ਜਿਹੜਾ ਆਰਕਸ਼ਣ ਆ, ਇਹ ਆਰਕਸ਼ਣ ਦਾ ਜਿਨ੍ਹਾਂ ਦਾ ਹੱਕ ਹੈ ਆਰਕਸ਼ਣ ਲੈਣ ਦਾ, ਜੀ, ਉਹਨਾਂ ਨੂੰ ਤਾਂ ਵਾਂਝੇ ਕੀਤਾ। ਆ ਦੇਖੋ, ਹਜ਼ਾਰਾਂ ਸੈਂਕੜੇ SC certificate fake, ਉਹ ਦੂਜੇ ਲੋਕ ਲਈ ਜਾਂਦੇ। ਅੱਛਾ, ਉੱਥੇ ਆਰਕਸ਼ਣ ਨਹੀਂ ਚੁੱਭਦਾ।
ਮਾਨ ਦੇ ਪਿਤਾ ਜੀ ਲੈ ਗਏ।
ਚਲੋ, ਜਿੰਨੇ ਜੋ ਵੀ ਲੈ ਗਏ ਆ, ਠੀਕ ਹੈ।
ਉਹ ਤਾਂ ਮਿਲ ਗਏ ਨਹੀਂ ਸਹੀ ਮੈਨੂੰ ਤਾਂ।
ਠੀਕ ਹੈ, ਉਹ ਅੱਛਾ, ਉਹ ਆਰਕਸ਼ਣ ਦਾ ਫਾਇਦਾ ਤਾਂ ਉਹ ਲੈ ਗਏ। ਅੱਛਾ, ਉੱਥੇ ਕਿਉਂ ਨਾ ਫਿਰ ਆਰਕਸ਼ਣ ਤੁਹਾਨੂੰ ਚੁੱਭਦਾ, ਉੱਥੇ ਕਿਉਂ ਨਾ ਤੁਹਾਨੂੰ, ਉੱਥੇ ਕਿਉਂ ਪਸੰਦ ਆਉਂਦਾ ਬਈ? ਇਹਨਾਂ ਚੂਹੜੇ ਚਮਿਆਰਾਂ ਦਾ ਆਰਕਸ਼ਣ, ਜ਼ਮੀਨਾਂ ਜਾਂ ਜ਼ਮੀਨਾਂ ਦੇ ਜਿਹੜੇ ਮਾਲਕ ਬਣ ਗਏ ਆ, ਇਹ ਜ਼ਮੀਨਾਂ ਕੋਈ ਇਹਨਾਂ ਦੀਆਂ ਜੱਦੀ ਥੋੜ੍ਹੀ ਸੀਗੀਆਂ। ਜੀ। ਇਹ ਤਾਂ ਜ਼ਮੀਨਾਂ ਇੱਥੋਂ ਦੀਆਂ ਹੀ ਸੀਗੀਆਂ। ਜੀ। ਇਹ ਜ਼ਮੀਨਾਂ ਦੇ ਮਾਲਕ ਬਣ ਗਏ, ਠੀਕ ਹੈ। ਅੱਜ ਇਹ ਕਹਿੰਦੇ ਤੁਹਾਡੇ ਕੋਲ ਆਹ ਸਹੂਲਤ ਹੈਗੀ ਆ ਜੀ, ਤੇ ਤੁਹਾਨੂੰ ਆਹ ਆਹ ਚੀਜ਼ਾਂ ਮਿਲਦੀਆਂ, ਤੇ ਜੇ ਬਿਜਲੀ ਦਲਿਤ ਵਰਗ ਨੂੰ ਮਾਫ ਹੈਗੀ ਆ, ਤਾਂ ਫਿਰ ਇਹਨਾਂ ਨੂੰ ਕਿਹੜਾ ਹੈ ਨਹੀਂ ਗੀ? ਜੀ। ਇਹਨਾਂ ਨੂੰ ਕਿਹੜਾ ਆਰਕਸ਼ਣ ਨਹੀਂ ਮਿਲਦਾ? ਤੇ ਦਲਿਤਾਂ ਨੂੰ ਮਿਲਦਾ ਹੈਗਾ ਤਾਂ ਹੈਗੀਆਂ। ਕਿੰਨੇ ਕੁ ਬੱਚੇ ਪੜ੍ਹ ਕੇ IAS ਬਣ ਗਏ ਆ, ਜੀ। ਕਿੰਨੇ ਕੁ ਬੱਚੇ ਪੜ੍ਹ ਕੇ ਡਾਕਟਰ ਬਣ ਗਏ ਜਾਂ ਕੀ ਕੀ ਪਹੁੰਚ ਗਏ। ਸੋ ਜੇ ਕਿਤੇ ਕੋਈ ਪੜ੍ਹ ਗਿਆ, ਬਣ ਗਿਆ ਐਡੇ ਵੱਡੇ ਸਮਾਜ ਦੇ ਵਿੱਚ, ਤਾਂ ਬਹੁਤ ਵੱਡਾ ਪਿਆ। ਬੈਕਲੌਗ ਚੱਕ ਕੇ ਦੇਖ ਲਓ। ਜੇ ਬੈਕਲੌਗ ਦੀ ਗੱਲ ਕਰਦੇ ਆ, ਆਰਕਸ਼ਣ ਦੀ ਗੱਲ ਕਰਦੇ ਆ, ਨੌਕਰੀਆਂ ਦੀ ਗੱਲ ਕਰਦੇ ਆ, ਜੇ ਨੌਕਰੀਆਂ ਮਿਲਦੀਆਂ ਆਰਕਸ਼ਣ ਕਰਕੇ ਮਿਲਦੀਆਂ, ਤਾਂ ਉਹ ਮਿਲਦੀਆਂ ਕਿੰਨਾਂ ਲੋਕਾਂ ਨੂੰ ਹੈ, ਕਿਹੜੇ ਸਮੇਂ ਦੇ ਵਿੱਚੋਂ ਨਿਕਲੇ ਆ, ਦਿਹਾੜੀਆਂ ਕੀਤੀਆਂ ਆ। ਹੁਣ ਝੋਨੇ ਦੇ ਸੀਜ਼ਨ ਚੱਲ ਰਿਹਾ, ਛੁੱਟੀਆਂ ਬੱਚਿਆਂ ਦੀਆਂ। ਜੀ। ਆ ਬੱਚੀਆਂ ਦੇਖ ਲਓ ਜਾ ਕੇ ਤੁਸੀਂ, ਪਲੱਸ 2 ਦੀਆਂ, ਪਲੱਸ 1 ਦੀਆਂ, 10ਵੀਂ ਦੀਆਂ, ਆਹ ਜਿਹੜੇ ਨੌਜਵਾਨ ਆ ਗਰੀਬਾਂ ਦੇ, ਝੋਨਾ ਲਾਈ ਜਾਂਦੇ ਆ। ਝੋਨਾ ਲਾਉਂਦੇ ਆ, ਮਿਹਨਤ ਕਰਦੇ ਆ, ਮਿਹਨਤ ਕਰਕੇ ਫਿਰ ਆਪਦੀ ਪੜ੍ਹਾਈ ਵੀ ਕਰਦੇ ਆ। ਵਾਤਾਵਰਨ ਦੇਖੋ ਨਾ, ਜਿਸ ਬੱਚੇ ਨੂੰ ਇਸ ਤਰ੍ਹਾਂ ਦਾ ਵਾਤਾਵਰਨ ਮਿਲਿਆ ਹੋਵੇ ਤੇ ਫਿਰ ਜੇ ਉਹਨੂੰ ਆਰਕਸ਼ਣ ਨਾ ਮਿਲੇ ਤਾਂ ਫਿਰ ਉਹ ਬਰਾਬਰ ਕਿਵੇਂ ਆਊਗਾ ਬਈ? ਕਿੱਥੇ ਉਹਨਾਂ ਦੇ ਅੱਗੇ ਕੰਪੈਰੀਜ਼ਨ ਉਹ ਕਰੂਗਾ? ਚੰਗੇ ਚੰਗੇ ਸਕੂਲਾਂ 'ਚ ਤਾਂ ਇਹਨਾਂ ਦੇ ਜਵਾਕ ਪੜ੍ਹਦੇ ਆ, ਤੇ ਜੇ ਇੱਕ ਮਜ਼ਦੂਰ ਦਾ ਬੱਚਾ ਜੇ ਉਹ ਆਰਕਸ਼ਣ ਦੇ ਨਾਲ, ਸਪੋਰਟ ਦੇ ਨਾਲ ਆਗੇ ਬਰਾਬਰ ਖੜਦਾ ਹੈ, ਤਾਂ ਵਧੀਆ ਗੱਲ ਹੈ ਆਰਕਸ਼ਣ ਇਹੀ। ਸੋ ਕੁੱਲ ਮਿਲਾ ਕੇ ਦੇਖੋ, ਜਿਹੜੀ ਆਰਕਸ਼ਣ ਹੈ, ਜੇ ਆਰਕਸ਼ਣ ਦੀ ਵੀ ਗੱਲ ਕਰੀਏ ਤਾਂ ਗੱਲ ਤਾਂ ਮੇਨ ਇਹ ਹੈ, ਅੱਜ ਤੱਕ ਆਰਕਸ਼ਣ ਇੰਪਲੀਮੈਂਟ ਹੀ ਨਹੀਂ ਹੋਇਆ। ਜੀ। SC 'ਚ ਕੋਟਾ ਜਿਹਨੂੰ ਕਹਿੰਦੇ ਆ, ਇੰਪਲੀਮੈਂਟ ਹੀ ਨਹੀਂ ਹੋਇਆ, ਦਿੱਤਾ ਹੀ ਨਹੀਂ ਗਿਆ ਪੂਰਾ ਜੋ ਬਣਦਾ ਸੀਗਾ ਇਹਨਾਂ ਲੋਕਾਂ ਦਾ। ਤੇ ਜੇ ਆਪਾਂ ਪਹਿਲਾਂ ਜਿਹੜੀ ਗੱਲ ਤੁਸੀਂ ਕਰ ਰਹੇ ਸੀ, ਇਹਨੂੰ ਖਤਮ ਕਰ ਦੋ, ਤੇ ਅਸੀਂ ਵੀ ਕਹਿੰਦੇ ਕਰ ਦੋ ਖਤਮ ਫਿਰ। ਆ ਜ਼ਮੀਨਾਂ ਜਾਇਦਾਦਾਂ ਜਿਹੜੀਆਂ, ਇਹ ਕਿੱਥੋਂ ਆਈਆਂ, ਫਿਰ ਦੇ ਦਿਓ ਇਹਨਾਂ ਨੂੰ।
ਸਾਥੀਓ, ਜੈ ਭੀਮ, ਜੈ ਭਾਰਤ ਤੇ ਮੈਂ Gurdeep ਸਿੰਘ kotli, ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ। ਅੱਜ ਸਾਡੇ ਨਾਲ ਅਸ਼ੋਕ ਮਹਿੰਦਰਾ ਜੀ, ਦਲਿਤ ਮੁੱਦਿਆਂ ਦੇ ਕੰਮ ਕਰਨ ਵਾਲੇ ਭੀਮ ਕ੍ਰਾਂਤੀ ਸੰਸਥਾਪਕ, ਕਰਦੇ ਹਾਂ ਸਵਾਗਤ ਇਹਨਾਂ ਦਾ। ਅਸ਼ੋਕ ਮਹਿੰਦਰਾ ਜੀ, ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ ਜੀ।
ਜੈ ਭੀਮ ਜੀ, ਜੈ ਭਾਰਤ।
ਹੋਰ ਠੀਕ ਹੈ ਜੀ ਸਿਹਤਾਂ?
ਹਾਂ, ਬਿਲਕੁਲ ਵਧੀਆ, ਸਭ ਚੜ੍ਹਦੀ ਕਲਾ।
ਮਹਿੰਦਰਾ ਜੀ, ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ, ਆਮ ਆਦਮੀ ਦੀ ਸਰਕਾਰ ਬਣਨ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ, ਬਾਬਾ ਸਾਹਿਬ ਦੀ ਫੋਟੋ ਲਾਈ ਸੀ।
ਬਰਾਬਰਤਾ ਦੀ ਗੱਲ ਕਰਕੇ ਆਈ ਸੀ, ਬਾਬਾ ਸਾਹਿਬ ਦੀ ਜਦੋਂ ਉਹਨਾਂ ਨੇ ਫੋਟੋ ਲਾਈ, ਕੀ ਉਸ ਦੇ ਨਾਲ ਦਲਿਤ ਸਮਾਜ ਦਾ ਕੋਈ ਜਿਵੇਂ 32 34 ਐਮਐਲਏ ਦਿੱਤੇ ਸੀ, ਜਾਂ ਦਲਿਤ ਸਮਾਜ ਬਾਰੇ ਉਹ ਬੋਲੇ, ਜਾਂ ਕੋਈ ਦਲਿਤ ਸਮਾਜ ਦੇ ਹੱਕਾਂ ਪ੍ਰਤੀ ਕੋਈ ਗੱਲਬਾਤ ਹੋਈ ਅੱਜ ਤੱਕ? ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਗੱਲ ਸਰਕਾਰ ਆਈ ਸੀ, ਬਾਬਾ ਸਾਹਿਬ ਦੀ ਫੋਟੋ ਦੀ ਗੱਲ ਹੈ, ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਦੀ ਗੱਲ ਹੈ। ਚਲੋ, ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ ਕਿ ਘੱਟੋ ਘੱਟ ਸਰਕਾਰਾਂ ਨੂੰ ਇਹਨਾਂ ਸ਼ਹੀਦਾਂ ਨੂੰ ਤੇ ਸੰਵਿਧਾਨ ਨਿਰਮਾਤਾ ਨੂੰ ਘਰ ਘਰ ਲੈ ਕੇ ਜਾਣਾ, ਹਰੇਕ ਦਫ਼ਤਰ ਦੇ ਵਿੱਚ ਲੈ ਕੇ ਜਾਣਾ, ਉਹਨਾਂ ਦੇ ਮਾਨ ਸਨਮਾਨ ਦੀ ਗੱਲ, ਉਹਨਾਂ ਦਾ ਚਿੱਤਰ ਲਾਉਣਾ, ਤਾਂ ਇਹ ਤਾਂ ਦਰਸਾਉਂਦਾ ਹੈ ਕਿ ਇਹਨਾਂ ਤੋਂ ਬਗੈਰ ਦੇਸ਼ ਨਹੀਂ ਚੱਲ ਸਕਦਾ। ਇਹਨਾਂ ਦਾ ਮਾਨ ਸਨਮਾਨ ਜਿਹੜਾ ਸਰਕਾਰਾਂ ਨੂੰ ਕਰਨਾ ਪੈਣਾ। ਸੋ ਇਸ ਕਰਕੇ ਜਿਹੜੇ ਬਾਬਾ ਸਾਹਿਬ ਹੈ, ਬਾਬਾ ਸਾਹਿਬ ਦਾ ਚਿੱਤਰ ਲੱਗਣਾ ਦਫ਼ਤਰਾਂ ਦੇ ਵਿੱਚ, ਇਹ ਤਾਂ ਸਾਡੀ ਪਹਿਲਾਂ ਵੀ ਮੰਗ ਸੀ ਕਿ ਜਿੰਨੇ ਵੀ ਦਫ਼ਤਰ ਹੈ, ਨਿਆਂਪਾਲਿਕਾ ਹੈ ਜਾਂ ਜਿਹੜੀਆਂ ਵੀ ਪ੍ਰਣਾਲੀਆਂ, ਇਹ ਸਾਰੀਆਂ ਬਾਬਾ ਸਾਹਿਬ ਦੀ ਬਦੌਲਤ ਹੈ ਤੇ ਉਹਨਾਂ ਦਾ ਮਾਨ ਸਨਮਾਨ ਤੁਸੀਂ ਦਫ਼ਤਰਾਂ ਦੇ ਰਾਹੀਂ ਫੋਟੋ ਲਾ ਕੇ ਜਿਹੜਾ ਕਰਦੇ ਹੋ, ਇਹ ਵਧੀਆ ਇੱਕ ਸੋਚ ਹੈ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ। ਇੱਕ ਤਾਂ ਗੱਲ ਇਹ ਹੈ ਜੀ। ਦੂਸਰੀ ਗੱਲ, ਜਿੱਥੋਂ ਤੱਕ ਦਲਿਤਾਂ ਦਾ ਭਲਾਈ ਦੀ ਗੱਲ ਕਹਿ ਲਓ, ਮਾਨ ਸਨਮਾਨ ਦੀ ਗੱਲ ਕਹਿ ਲਓ, ਇਹ ਜਿਹੜਾ ਮਾਨ ਸਨਮਾਨ ਹੈ ਜਿਹੜਾ, ਇਹ ਲੰਮੇ ਸਮੇਂ ਤੋਂ ਦੇਖਦੇ ਆਏ ਆ, ਜਿਹੜਾ ਮਜ਼ਦੂਰ ਵਰਗ ਹੈ, ਦਲਿਤ ਵਰਗ ਹੈ, ਬਹੁਗਿਣਤੀ ਸਮਾਜ ਹੈ ਜਿਹੜਾ, ਜਿਹਨੂੰ ਲੰਮੇ ਸਮੇਂ ਤੋਂ ਇਗਨੋਰ ਕੀਤਾ ਗਿਆ, ਇਹਨਾਂ ਨੂੰ ਇਹਨਾਂ ਦੇ ਹੱਕ ਹਕੂਕ ਜਿਹੜੇ ਆ ਉਹਨਾਂ ਤੋਂ ਵਾਂਝਾ ਰੱਖਿਆ ਗਿਆ। ਸੋ ਸਰਕਾਰਾਂ ਜਿੱਥੇ ਆਪਣਾ ਕੰਮ ਕਰਦੀਆਂ, ਸਾਡੇ ਜਿਹੜੇ ਸੰਗਠਨ ਹੈ, ਅਸੀਂ ਜਿਹੜੇ ਲੋਕ ਆ, ਅਸੀਂ ਸਮੇਂ-ਸਮੇਂ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਾਉਣ ਦੇ ਵਿੱਚ ਇਹਨਾਂ ਨਾਲ ਰਾਬਤਾ ਕਾਇਮ ਕਰਦੇ ਆ, ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਸਟੇਟਾਂ ਦੀਆਂ ਸਰਕਾਰਾਂ ਹੋਣ। ਸੋ ਜਿੰਨੀਆਂ ਵੀ ਸੰਵਿਧਾਨ ਦੇ ਅਨੁਸਾਰ ਇਸ ਸਮਾਜ ਨੂੰ ਜੋ ਮਿਲਣ ਵਾਲੀਆਂ ਸਹੂਲਤਾਂ ਜੋ ਕਾਨੂੰਨ ਦੇ ਅਨੁਸਾਰ ਮਿਲਦੀਆਂ, ਉਹਨੂੰ ਇੰਪਲੀਮੈਂਟ ਕਰਾਉਣ ਲਈ ਸਰਕਾਰਾਂ ਜੋ ਦਿੰਦੀਆਂ, ਉਹਦੇ 'ਚ ਅਸੀਂ ਲੋਕ ਜਿਹੜੇ ਸਮਾਜਿਕ ਕਾਰਜਕਰਤਾ ਇਹਦੇ ਵਿੱਚ ਸਰਕਾਰ ਨਾਲ ਸਮੇਂ-ਸਮੇਂ ਰਾਬਤਾ ਜਿਹੜਾ ਬਣਾਉਣੇ ਰਹਿੰਦੇ ਆ ਜੀ।
ਜੀ, ਇੱਕ ਮਹਿੰਦਰਾ ਜੀ, ਜਿਵੇਂ ਦਲਿਤ ਸਮਾਜ ਦੀਆਂ ਜਥੇਬੰਦੀਆਂ ਬਹੁਤ ਕੰਮ ਕਰ ਰਹੀਆਂ, ਆਪਣੇ ਹੱਕਾਂ ਪ੍ਰਤੀ ਦਬੇ ਕੁਚਲੇ ਲੋਕਾਂ ਦੀ ਉਹ ਆਵਾਜ਼ ਚੱਕ ਰਹੀਆਂ। ਜਦੋਂ ਉਹ ਆਪਣੇ ਹੱਕਾਂ ਦੀ ਗੱਲ ਕਰਦੀਆਂ ਤਾਂ ਮਾਨ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਆ ਤੇ ਕਈ ਵਾਰ ਮਾਨ ਸਾਹਿਬ ਮੀਟਿੰਗ ਤੋਂ ਇਨਕਾਰ ਕਰਦੇ ਆ ਤੇ ਉਹਨਾਂ ਨੂੰ ਡਾਂਗਾ ਸੋਟੇ ਹੀ ਪੈਂਦੇ ਆ। ਜਿਹੜੇ ਦਲਿਤ ਸਮਾਜ ਦੇ ਲੋਕ ਆ, ਉਹ ਆਪਣੇ ਹੱਕਾਂ ਦੀ ਗੱਲ ਕਰਦੇ ਆ, ਪਰ ਜੋ ਸਰਕਾਰ ਕਹਿ ਕੇ ਆਈ ਸੀ ਉਹ ਗੱਲ ਬਣੀ ਨਹੀਂ।
ਦੇਖੋ, ਜਿਹੜੀ ਡਾਂਗਾ ਸੋਟੀ ਦੀ ਗੱਲ ਹੈ, ਇਹ ਪਹਿਲਾਂ ਵੀ ਸਰਕਾਰਾਂ, ਜਿਹੜੇ ਲੋਕ ਹੱਕ ਮੰਗਦੇ ਆ ਜਾਂ ਜਿਹੜੇ ਲੋਕ ਆਪਣੇ ਸੰਵਿਧਾਨ ਦੇ ਅਨੁਸਾਰ ਜੋ ਚੀਜ਼ਾਂ ਸਾਡੇ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਜਦੋਂ ਨਹੀਂ ਮਿਲਦੀਆਂ ਤਾਂ ਲੋਕ ਜਿਹੜੇ ਹੈ ਉਹ ਸੰਘਰਸ਼ ਕਰਦੇ ਆ।
ਜੀ,
ਇਹ ਸੰਘਰਸ਼ ਦਾ ਰਾਹ ਜਿਹੜਾ ਹੈਗਾ ਉਹ ਵੀ ਸਾਨੂੰ ਸੰਵਿਧਾਨ ਦਿੰਦਾ। ਅਸੀਂ ਇਹ ਮੰਗ ਸ਼ੁਰੂ ਤੋਂ ਹੀ ਕਰਦੇ ਆ ਰਹੇ ਆ ਸਰਕਾਰਾਂ ਅੱਗੇ। ਸਰਕਾਰਾਂ ਚਾਹੇ ਡਾਂਗਾ ਮਾਰਦੀਆਂ, ਜੋ ਮਰਜ਼ੀ ਕਰਦੀਆਂ, ਉਹਦੀ ਕੋਈ ਪਰਵਾਹ ਨਹੀਂ। ਜੁੱਲੀ, ਕੁੱਲੀ ਤੇ ਗੁੱਲੀ ਇਹ ਹਰੇਕ ਨਾਗਰਿਕ ਦਾ ਹੱਕ ਹੈ, ਇਹ ਮਿਲਣਾ ਚਾਹੀਦਾ।
ਜੀ,
ਉਹ ਜੇ ਡਾਂਗਾ ਮਾਰਨ ਨਾ ਮਾਰਨ, ਠੀਕ ਹੈ, ਕਿੰਨੇ ਕੁ ਮਾਰ ਲੈਣਗੇ। ਸੋ ਇਹਦੇ ਤੇ ਜਿਹੜੇ ਅੰਦੋਲਨਕਾਰੀ ਲੋਕ ਹੈ, ਜਿਹੜੇ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਆ, ਉਹ ਡਾਂਗਾ ਡੂੰਗਾ ਦੀ ਪਰਵਾਹ ਨਹੀਂ ਕਰਦੇ। ਅਸੀਂ ਇਹ ਮੰਗ ਕਰਦੇ ਆ ਕਿ ਇਹ ਮੌਲਿਕ ਅਧਿਕਾਰ ਹੈ, ਜੁੱਲੀ, ਕੁੱਲੀ ਤੇ ਗੁੱਲੀ।
ਇਹ ਸਰਕਾਰ ਦਾ ਫਰਜ਼ ਬਣਦਾ ਹੈ,
ਬਣਦਾ ਰਹਿਣ ਦਾ, ਖਾਣ ਦਾ, ਇਹ ਜਿਹੜਾ ਹੱਕ ਹੈ ਇਹ ਲੋਕਾਂ ਦਾ ਮੌਲਿਕ ਅਧਿਕਾਰ ਹੈ, ਇਹ ਸਰਕਾਰਾਂ ਨੂੰ ਦੇਣਾ ਚਾਹੀਦਾ।
ਜੀ,
ਸੋ ਜਿੱਥੇ ਨਹੀਂ ਦਿੰਦੀਆਂ ਉੱਥੇ ਦੇਖੋ ਅੰਦੋਲਨ ਹੁੰਦੇ ਆ
ਜੀ।
ਇਹਨਾਂ ਮੁੱਦਿਆਂ ਤੇ ਜਦੋਂ ਅਸੀਂ ਗੱਲ ਕਰਦੇ ਆ ਸਰਕਾਰਾਂ ਨਾਲ, ਚਾਹੇ ਸਾਨੂੰ ਪੱਤਰ ਵਿਹਾਰ ਨਾਲ ਕਰਨਾ ਪਵੇ, ਚਾਹੇ ਸਾਨੂੰ ਅੰਦੋਲਨ ਕਰਨਾ ਪਵੇ, ਚਾਹੇ ਸਾਨੂੰ ਕੋਈ ਹੋਰ ਰਾਹ ਅਖਤਿਆਰ ਕਰਨੇ ਪੈਣ, ਉਹ ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰਦੇ ਆ।
ਇੱਕ ਮਹਿੰਦਰਾ ਜੀ ਸਵਾਲ ਹੋਰ ਹੈ, ਜਦੋਂ ਐਸਸੀ ਲੋਕ ਸੰਘਰਸ਼ ਕਰਦੇ ਆ ਜ਼ਮੀਨਾਂ ਦੀ, 1972 ਦਾ ਜਿਹੜਾ ਐਕਟ ਆ, ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਦੀ ਗੱਲ ਕਰਦੇ ਆ ਤੇ ਮਜ਼ਦੂਰ ਸੰਘਰਸ਼ ਵੀ ਕਰ ਰਹੇ ਆ ਤੇ ਇਹਨਾਂ ਨੇ ਦੀਵਾ ਵੀ ਜਗਾਇਆ। 20 ਮਈ ਨੂੰ ਇਹਨਾਂ ਨੇ ਉਸ ਜ਼ਮੀਨ ਦੇ ਉੱਪਰ, ਸੰਗਰੂਰ ਦੇ ਉੱਪਰ ਕਾਬਜ਼ ਹੋਣਾ ਸੀਗਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲਿਆਂ ਨੇ। ਬਹੁਤ ਜ਼ਿਲ੍ਹਿਆਂ, ਪੂਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸੀਗੇ ਮਜ਼ਦੂਰ ਉੱਠ ਕੇ ਚੱਲੇ, ਪਰ ਮਜ਼ਦੂਰਾਂ ਨੂੰ ਉਹਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਮਜ਼ਦੂਰਾਂ ਦੀਆਂ, ਤੇ ਵਿੱਚ ਜਿਹੜੇ ਉਹਦੇ ਕਮੈਂਟਸ ਆਉਂਦੇ ਸੀ ਵੀ ਟਿੱਬੇ ਪੱਧਰ ਕੀਤੇ, ਇਸ ਤਰ੍ਹਾਂ ਕਰਕੇ ਮਿਹਨਤ ਦੇ ਨਾਲ ਜ਼ਮੀਨਾਂ ਮਿਲੀਆਂ, ਮਿਹਨਤ ਤੁਸੀਂ ਕਰੋ ਤੇ ਜ਼ਮੀਨਾਂ ਲੈ ਲਓ। ਤੇ ਕਹਿੰਦੇ ਵੀ ਤੁਹਾਨੂੰ ਤਾਂ ਬਹੁਤ ਕੁਝ ਮਿਲਦਾ, ਫ੍ਰੀ ਬਿਜਲੀ, ਆਟਾ, ਦਾਲ ਤੇ ਹੱਕਾਂ ਨੂੰ ਲੈ ਕੇ ਉਹ ਇਸ ਤਰ੍ਹਾਂ ਦੇ ਗਲਤ ਜਿਹੇ ਕਮੈਂਟਸ ਦੇ ਆਉਂਦੇ ਆ ਜੀ।
ਜਿਹੜੇ ਲੋਕ ਗਲਤ ਕਮੈਂਟ ਕਰਦੇ ਆ, ਉਹ ਉਹਨਾਂ ਦੀ ਮਾਨਸਿਕਤਾ ਹੈ, ਉਹਦੇ ਤੇ ਆਪਾਂ ਕੀ ਕਹੀਏ।
ਹਾਂਜੀ,
ਪਰ ਜੇ ਇਹ ਗੱਲ ਕਹਿੰਦੇ ਆ ਕਿ ਤੁਹਾਨੂੰ ਤਾਂ ਆਹ ਚੀਜ਼ ਸਹੂਲਤਾਂ ਮਿਲਦੀਆਂ ਤੇ ਤੁਹਾਨੂੰ ਆਹ ਚੀਜ਼ਾਂ ਮਿਲਦੀਆਂ, ਇਹ ਤਾਂ ਫਿਰ ਹਰੇਕ ਵਰਗ ਨੂੰ ਮਿਲਦੀਆਂ, ਇਕੱਲੇ ਐਸਸੀ ਨੂੰ ਥੋੜੀ ਮਿਲਦੀਆਂ।
ਜ਼ਮੀਨ ਪੱਧਰ ਕਰਨ ਦੇ ਵਿੱਚ ਜਿਹੜਾ ਹੈਗਾ ਯੋਗਦਾਨ ਤਾਂ ਉਹ ਐਸਸੀ ਸਮਾਜ ਦਾ ਵੀ ਸੀਗਾ ਉਹਦੇ ਵਿੱਚ।
ਨਹੀਂ, ਮੈਂ ਉਹੀ ਕਹਿੰਦਾ ਨਾ, ਜਿਹੜਾ ਜ਼ਮੀਨ ਪੱਧਰ ਦਾ ਕੰਮ ਹੈ ਜਾਂ ਉਹਨਾਂ ਦੇ ਹੱਕਾਂ ਦੀ ਗੱਲ ਹੈ ਜਾਂ ਸਰਕਾਰ ਵੱਲੋਂ ਦਲਿਤ ਸਮਾਜ ਦੇ ਲੋਕਾਂ ਨੂੰ ਸਹੂਲਤਾਂ ਦੀ ਗੱਲ ਹੈ, ਉਹ ਜਿਹੜੀਆਂ ਸਹੂਲਤਾਂ ਸਮੇਂ-ਸਮੇਂ ਦੇ ਮੁਤਾਬਕ ਸਰਕਾਰਾਂ ਦਿੰਦੀਆਂ, ਉਹਦੀ ਹਾਲਤ ਨੂੰ ਦੇਖ ਕੇ ਦਿੰਦੀਆਂ, ਉਹਨਾਂ ਦੀ ਪੋਜੀਸ਼ਨ ਨੂੰ ਦੇਖ ਕੇ ਦਿੰਦੀਆਂ, ਉਹਨਾਂ ਦੀ ਕੀ ਪੋਜੀਸ਼ਨ ਹੈ। ਜਿਹੜੀਆਂ ਜ਼ਮੀਨਾਂ ਜਾਂ ਜ਼ਮੀਨਾਂ ਦੇ ਜਿਹੜੇ ਮਾਲਕ ਬਣ ਗਏ, ਇਹ ਜ਼ਮੀਨਾਂ ਕੋਈ ਇਹਨਾਂ ਦੀਆਂ ਜੱਦੀ ਥੋੜੀ ਸੀਗੀਆਂ।
ਜੀ।
ਇਹ ਤਾਂ ਜ਼ਮੀਨਾਂ ਇੱਥੋਂ ਦੀਆਂ ਹੀ ਸੀਗੀਆਂ।
ਜੀ।
ਇਹ ਜ਼ਮੀਨਾਂ ਦੇ ਮਾਲਕ ਬਣ ਗਏ, ਠੀਕ ਹੈ। ਅੱਜ ਇਹ ਕਹਿੰਦੇ ਤੁਹਾਡੇ ਕੋਲ ਆਹ ਸਹੂਲਤ ਹੈਗੀ ਆ ਤੇ ਤੁਹਾਨੂੰ ਆਹ ਆਹ ਚੀਜ਼ਾਂ ਮਿਲਦੀਆਂ, ਤੇ ਜੇ ਬਿਜਲੀ ਦਲਿਤ ਵਰਗ ਨੂੰ ਮਾਫ ਹੈਗੀ ਆ ਤਾਂ ਫਿਰ ਇਹਨਾਂ ਨੂੰ ਕਿਹੜਾ ਹੈ ਨਹੀਂ ਗੀ?
ਜੀ। ਜੀ।
ਇਹਨਾਂ ਨੂੰ ਕਿਹੜਾ ਆਰਕਸ਼ਣ ਨਹੀਂ ਮਿਲਦਾ?
ਜੀ।
ਤੇ ਦਲਿਤਾਂ ਨੂੰ ਮਿਲਦਾ ਹੈਗਾ ਤਾਂ ਸੋ ਜਿਹੜੀਆਂ ਆਰਕਸ਼ਣ ਦੇ ਉਂਗਲਾਂ ਉੱਠਦੀਆਂ, ਪੁਆਇੰਟ ਦੀ ਆ ਕਿ ਜੇ ਆਰਕਸ਼ਣ ਚੁੱਭਦਾ ਜਾਂ ਆਰਕਸ਼ਣ ਕਿਤੇ ਇਹਨਾਂ ਦੇ ਵਿੱਚ ਦਿੱਕਤ ਲੱਗਦੀ ਹੈ, ਠੀਕ ਹੈ, ਤੇ ਇਹ ਤਾਂ ਕਹਿੰਦੇ ਕਦੇ ਇਹ ਤਾਂ ਉਹ ਕਈ ਵਾਰੀ ਦੇਖਦੇ ਕਹਿੰਦੇ ਕਿ 5 ਸਾਲ ਵਾਸਤੇ ਸੀ, 10 ਸਾਲ ਵਾਸਤੇ ਸੀਗੇ, ਠੀਕ ਹੈ। ਤੇ ਫਿਰ ਇਹਦੇ ਮਤਲਬ ਸਮੇਂ-ਸਮੇਂ ਦੀ ਸਰਕਾਰਾਂ ਦੀ ਨਲਾਇਕੀ ਰਹੀ ਹੈ ਕਿ ਅੱਜ ਤੱਕ ਉਹ ਸਮਾਜ ਦੇ ਲੋਕਾਂ ਨੂੰ 75 76 ਸਾਲ ਤੱਕ ਬਰਾਬਰ ਨਹੀਂ ਲੈ ਕੇ ਆਏ, ਤੇ ਤਾਈਓ ਆਰਕਸ਼ਣ ਮਿਲ ਰਿਹਾ। ਐਡਾ ਵੱਡਾ ਸਮਾਜ ਹੈ, ਜੇ ਇਹ ਫੈਸਿਲਿਟੀਆਂ ਮਿਲਦੀਆਂ ਤਾਂ ਇਹ ਕਿਤੇ ਨਾ ਕਿਤੇ ਆ ਕੇ ਆਪਣਾ ਵਜੂਦ ਕਾਇਮ ਰੱਖਦੇ ਆ। ਨਹੀਂ ਤਾਂ ਇਹਨਾਂ ਕੋਲ ਕੋਈ ਵਾਤਾਵਰਨ ਨਹੀਂਗਾ, ਕੋਈ ਇਹਨਾਂ ਕੋਲ ਆ ਫੈਸਿਲਿਟੀਆਂ ਨਹੀਂ ਗੀਆਂ। ਕਿੰਨੇ ਕੁ ਬੱਚੇ ਪੜ੍ਹ ਕੇ ਆਈਏਐਸ ਬਣ ਗਏ ਆ, ਕਿੰਨੇ ਕੁ ਬੱਚੇ ਪੜ੍ਹ ਕੇ ਡਾਕਟਰ ਬਣ ਗਏ ਜਾਂ ਕੀ ਕੀ ਪਹੁੰਚ ਗਏ।
ਜੀ।
ਸੋ ਜੇ ਕਿਤੇ ਕੋਈ ਪੜ੍ਹ ਗਿਆ, ਬਣ ਗਿਆ ਐਡੇ ਵੱਡੇ ਸਮਾਜ ਦੇ ਵਿੱਚ, ਤਾਂ ਬਹੁਤ ਵੱਡਾ ਪਿਆ। ਬੈਕਲੌਗ ਚੱਕ ਕੇ ਦੇਖ ਲਓ। ਜੇ ਬੈਕਲੌਗ ਦੀ ਗੱਲ ਕਰਦੇ ਆ, ਆਰਕਸ਼ਣ ਦੀ ਗੱਲ ਕਰਦੇ ਆ, ਨੌਕਰੀਆਂ ਦੀ ਗੱਲ ਕਰਦੇ ਆ, ਜੇ ਨੌਕਰੀਆਂ ਮਿਲਦੀਆਂ ਆਰਕਸ਼ਣ ਕਰਕੇ ਮਿਲਦੀਆਂ ਤਾਂ ਉਹ ਮਿਲਦੀਆਂ ਕਿੰਨਾ ਲੋਕਾਂ ਨੂੰ ਹੈ, ਕਿਹੜੇ ਸਮੇਂ ਦੇ ਵਿੱਚੋਂ ਨਿਕਲੇ ਆ, ਦਿਹਾੜੀਆਂ ਕੀਤੀਆਂ ਆ। ਹੁਣ ਝੋਨੇ ਦੇ ਸੀਜ਼ਨ ਚੱਲ ਰਿਹਾ, ਛੁੱਟੀਆਂ ਬੱਚਿਆਂ ਦੀਆਂ ਆ, ਬੱਚਿਆਂ ਦੇਖ ਲਓ ਜਾ ਕੇ ਤੁਸੀਂ, ਪਲੱਸ 2 ਦੀਆਂ, ਪਲੱਸ 1 ਦੀਆਂ, 10ਵੀਂ ਦੀਆਂ, ਆ ਜਿਹੜੇ ਨੌਜਵਾਨ ਆ ਗਰੀਬਾਂ ਦੇ, ਝੋਨਾ ਲਾਈ ਜਾਂਦੇ ਆ, ਝੋਨਾ ਲਾਉਂਦੇ ਆ, ਮਿਹਨਤ ਕਰਦੇ ਆ, ਮਿਹਨਤ ਕਰਕੇ ਫਿਰ ਆਪਦੀ ਪੜ੍ਹਾਈ ਵੀ ਕਰਦੇ ਆ।
ਜੀ।
ਵਾਤਾਵਰਨ ਦੇਖੋ ਨਾ, ਜਿਸ ਬੱਚੇ ਨੂੰ ਇਸ ਤਰ੍ਹਾਂ ਦਾ ਵਾਤਾਵਰਨ ਮਿਲਿਆ ਹੋਵੇ ਤੇ ਫਿਰ ਜੇ ਉਹਨੂੰ ਆਰਕਸ਼ਣ ਨਾ ਮਿਲੇ ਤਾਂ ਫਿਰ ਉਹ ਬਰਾਬਰ ਕਿਵੇਂ ਆਊਗਾ ਬਈ? ਕਿੱਥੇ ਉਹਨਾਂ ਦੇ ਆ ਕੇ ਕੰਪੈਰੀਜ਼ਨ ਉਹ ਕਰੂਗਾ? ਚੰਗੇ ਚੰਗੇ ਸਕੂਲਾਂ 'ਚ ਤਾਂ ਇਹਨਾਂ ਦੇ ਜਵਾਕ ਪੜ੍ਹਦੇ ਆ, ਤੇ ਜੇ ਇੱਕ ਮਜ਼ਦੂਰ ਦਾ ਬੱਚਾ ਜੇ ਉਹ ਆਰਕਸ਼ਣ ਦੇ ਨਾਲ, ਸਪੋਰਟ ਦੇ ਨਾਲ ਆਗੇ ਬਰਾਬਰ ਖੜਦਾ ਤਾਂ ਵਧੀਆ ਗੱਲ ਹੈ ਆਰਕਸ਼ਣ ਇਹ।
ਜਿੰਨੇ ਐਸਸੀ ਲੋਕ ਮੁਲਾਜ਼ਮ ਲੱਗਦੇ ਆ ਜਾਂ ਆਈਪੀਐਸ ਅਫਸਰ ਲੱਗਦੇ ਆ ਜਾਂ ਜੱਜ ਵਕੀਲ ਬਣਦੇ ਆ, ਕੀ ਸਾਰੇ ਉਹ ਰਿਜ਼ਰਵੇਸ਼ਨ ਲੈ ਕੇ ਬਣਦੇ ਆ?
ਨਹੀਂ, ਚਾਹੇ ਉਹ ਰਿਜ਼ਰਵੇਸ਼ਨ ਲੈ ਕੇ ਬਣਦੇ ਆ, ਚਾਹੇ ਨਹੀਂ ਲੈ ਕੇ ਬਣਦੇ, ਆਪਣੇ ਬਲਬੂਤੇ ਤੇ ਬਣਦੇ ਆ, ਜਾਂ ਉਹਨਾਂ 'ਚ ਆਪਣੀ ਸਕਿੱਲ ਹੀ ਇੰਨੇ ਆ, ਨੰਬਰ ਹੀ ਉਹਨਾਂ ਦੇ ਇੰਨੇ ਆ, ਉਹਨਾਂ ਨੂੰ ਨਹੀਂ ਲੋੜ ਪੈਂਦੀ। ਕੰਸੀਡਰ ਤਾਂ ਉੱਥੇ ਹੀ ਕਰ ਦਿੰਦੇ ਆ ਨਾ ਉਹਨੂੰ। ਸ਼ਾਇਦ ਤੁਹਾਨੂੰ ਮੈਂ ਦੱਸਾਂ ਕਿ ਉਹਨੂੰ ਕਹਿੰਦੇ ਤੂੰ ਇਸੇ ਕੈਟਾਗਰੀ ਦੇ ਵਿੱਚ ਰਹਿ, ਤੂੰ ਇੱਥੋਂ ਹੀ ਆਪਦੀ। ਪਰ ਯਾਰ ਜਦੋਂ ਉਹ ਟੌਪ ਕਰ ਗਿਆ, ਜਦੋਂ ਉਹ ਉਹਨੂੰ ਪਾਰ ਕਰ ਗਿਆ, ਤਾਂ ਫਿਰ ਉਹ ਓਪਨ 'ਚ ਜਾਣਾ ਚਾਹੀਦਾ ਸੀਗਾ ਉਹਨੂੰ, ਪਰ ਉਹਨੂੰ ਉਹ ਕਰ ਉਹ ਦੇ ਦਿੰਦੇ ਆ, ਕਹਿੰਦੇ ਨਹੀਂ, ਤੂੰ ਤਾਂ ਐਸਸੀ ਹੈ, ਤੂੰ ਐਸਸੀ ਦੇ ਵਿੱਚ ਹੀ ਆਪਦਾ ਰਹਿ, ਇਹ ਸੀਟ ਜਿਹੜੀ ਹੈ ਰਿਜ਼ਰਵ ਤੇ ਹੀ ਕਰੇਗਾ, ਜਦੋਂ ਉਹਦੇ 'ਚ ਤੂੰ ਨਹੀਂ ਆਏਗਾ। ਸੋ ਕੁੱਲ ਮਿਲਾ ਕੇ ਦੇਖੋ, ਜਿਹੜੀ ਆਰਕਸ਼ਣ ਹੈ, ਜੇ ਆਰਕਸ਼ਣ ਦੀ ਵੀ ਗੱਲ ਕਰੀਏ ਤਾਂ ਗੱਲ ਤਾਂ ਮੇਨ ਇਹ ਹੈ, ਅੱਜ ਤੱਕ ਆਰਕਸ਼ਣ ਇੰਪਲੀਮੈਂਟ ਹੀ ਨਹੀਂ ਹੋਇਆ।
ਜੀ।
ਐਸਸੀ ਚ ਕੋਟਾ ਜਿਹਨੂੰ ਕਹਿੰਦੇ ਆ, ਇੰਪਲੀਮੈਂਟ ਹੀ ਨਹੀਂ ਹੋਇਆ, ਦਿੱਤਾ ਹੀ ਨਹੀਂ ਗਿਆ ਪੂਰਾ ਜੋ ਬਣਦਾ ਸੀਗਾ ਇਹਨਾਂ ਲੋਕਾਂ ਦਾ। ਤੇ ਜੇ ਆਪਾਂ ਪਹਿਲਾਂ ਜਿਹੜੀ ਗੱਲ ਤੁਸੀਂ ਕਰ ਰਹੇ ਸੀ, ਇਹਨੂੰ ਖਤਮ ਕਰ ਦੋ, ਤੇ ਅਸੀਂ ਵੀ ਕਹਿੰਦੇ ਕਰ ਦੋ ਖਤਮ ਫਿਰ। ਆ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਇਹ ਕਿੱਥੋਂ ਆਈਆਂ, ਫਿਰ ਦੇ ਦਿਓ ਇਹਨਾਂ ਨੂੰ, ਦੇ ਦਿਓ ਇਹਨਾਂ ਨੂੰ। ਸੀਲਿੰਗ ਐਕਟ ਹੈ, ਜ਼ਮੀਨਾਂ ਦਾ ਜਿਹੜਾ ਅਧਿਕਾਰ ਹੈ, ਇਹ ਤਾਂ ਫਿਰ ਹਰੇਕ ਲੋਕਾਂ ਦਾ, ਜਿਹੜਾ ਜ਼ਿਮੀਂਦਾਰ ਭਾਈਚਾਰਾ ਹੈ ਜਾਂ ਜਿਹੜਾ ਮਜ਼ਦੂਰ ਭਾਈਚਾਰਾ, ਉਹ ਨਾਲ ਰਲ ਕੇ ਕੰਮ ਕਰਦਾ, ਉਹਨਾਂ ਦੀ ਵਾਹੀ ਜ਼ਮੀਨ ਕਰਦਾ ਹੈ, ਉਹਨੂੰ ਸੀਂਚਦਾ ਹੈ, ਆਪਦਾ ਖੂਨ ਪਸੀਨਾ ਵਹਾਉਂਦਾ ਹੈ, ਤਾਂ ਫਿਰ ਉਹ ਤਾਂ ਇਕੱਲਾ ਮਜ਼ਦੂਰ ਹੀ ਰਹਿ ਗਿਆ। ਤੇ ਜੇ ਉਹਦੇ ਕਿਸੇ ਪਰਿਵਾਰ ਦੇ ਬੱਚੇ ਨੂੰ, ਠੀਕ ਹੈ, ਪੜ੍ਹਾ ਕੇ ਬਰਾਬਰ ਲਿਆਇਆ ਜਾਵੇ, ਫਿਰ ਉਹ ਤੇ ਕਦੇ ਆਰਕਸ਼ਣ ਚੁੱਭਦਾ। ਜੇ ਆਰਕਸ਼ਣ ਚੁੱਭਦਾ ਤੇ ਖਤਮ ਕਰ ਦੋ ਆਰਕਸ਼ਣ ਨੂੰ, ਦੇ ਦੋ ਜ਼ਮੀਨਾਂ। ਕਿ ਜੇ ਆਰਕਸ਼ਣ ਜਿਹੜਾ ਹੈ, ਉਹਦੇ ਸਹਾਰੇ ਬੰਦਾ ਆ ਕੇ ਪੜ੍ਹਦਾ, ਨੌਕਰੀ ਹਾਸਲ ਕਰਦਾ। ਕਿੰਨੀਆਂ ਕੁ ਨੌਕਰੀਆਂ ਇਹਨਾਂ ਲੋਕਾਂ ਨੇ ਲੈ ਕੇ ਟੌਪ ਤੇ ਪਹੁੰਚ ਗਏ, ਠੀਕ ਹੈ? ਤੁਸੀਂ ਦੱਸੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਤੁਹਾਨੂੰ ਕਿ ਜਿਹੜਾ ਆਰਕਸ਼ਣ ਹੈ, ਇਹ ਆਰਕਸ਼ਣ ਦਾ ਜਿਨ੍ਹਾਂ ਦਾ ਹੱਕ ਹੈ ਆਰਕਸ਼ਣ ਲੈਣ ਦਾ, ਉਹਨਾਂ ਨੂੰ ਤਾਂ ਵਾਂਝੇ ਕੀਤਾ।
ਜੀ।
ਆ ਦੇਖੋ, ਹਜ਼ਾਰਾਂ ਸੈਂਕੜੇ ਐਸਸੀ ਸਰਟੀਫਿਕੇਟ ਫੇਕ, ਉਹ ਦੂਜੇ ਲੋਕ ਲਈ ਜਾਂਦੇ। ਅੱਛਾ, ਉੱਥੇ ਆਰਕਸ਼ਣ ਨਹੀਂ ਚੁੱਭਦਾ।
ਮਾਨ ਦੇ ਪਿਤਾ ਜੀ ਲੈ ਗਏ।
ਚਲੋ, ਜਿੰਨੇ ਜੋ ਵੀ ਲੈ ਗਏ ਆ, ਠੀਕ ਹੈ।
ਉਹ ਤਾਂ ਮਿਲ ਗਏ ਨਹੀਂ ਸਹੀ ਮੈਨੇ ਤਾਂ।
ਠੀਕ ਹੈ, ਉਹ ਅੱਛਾ, ਉਹ ਆਰਕਸ਼ਣ ਦਾ ਫਾਇਦਾ ਤਾਂ ਉਹ ਲੈ ਗਏ। ਅੱਛਾ, ਉੱਥੇ ਕਿਉਂ ਨਾ ਫਿਰ ਆਰਕਸ਼ਣ ਤੁਹਾਨੂੰ ਚੁੱਭਦਾ, ਉੱਥੇ ਕਿਉਂ ਨਾ ਤੁਹਾਨੂੰ, ਉੱਥੇ ਕਿਉਂ ਪਸੰਦ ਆਉਂਦਾ ਬਈ ਇਹਨਾਂ ਚੂਹੜੇ ਚਮਿਆਰਾਂ ਦਾ ਆਰਕਸ਼ਣ, ਉੱਥੇ ਤਾਂ ਤੁਹਾਨੂੰ ਨਹੀਂ ਚੰਗਾ ਲੱਗ ਜਾਂਦਾ।
ਅੱਜ ਤੱਕ ਮੇਰੇ ਹਿਸਾਬ ਦੇ ਨਾਲ ਜਿਹੜਾ ਹੈਗਾ ਉਹਦੇ ਵਿੱਚ 3700 ਕੇ ਪਲੱਸ ਸੀਗੇ ਇਹ ਰਿਜ਼ਰਵੇਸ਼ਨ ਚੋਰ ਜਿਹੜੇ ਪਾਏ ਗਏ ਆ, ਉਹ ਵੀ ਮੁੱਦਾ ਫੇਕ ਹੀ, ਮਤਲਬ ਫੇਲ ਹੀ ਕਰ ਦਿੱਤਾ ਗਿਆ।
ਨਹੀਂ, ਹੋਏ ਆ, ਕਰਾਏ ਸਰਟੀਫਿਕੇਟ ਰੱਦ, ਇਸੇ ਸਰਕਾਰ ਦੇ ਵਿੱਚ ਹੋਏ ਆ, ਕਈ ਰੱਦ ਹੋਏ ਆ, ਹੁਣ ਪ੍ਰੋਸੀਡਿੰਗ ਚੱਲੀ ਜਾਂਦੀ
ਤੇ ਜਿਹੜਾ ਉਹਦਾ ਸਰਕਾਰ ਦਾ ਜਾਂ ਕਿਸੇ ਦਾ ਕੋਟਾ ਮਾਰਿਆ ਇਹਨਾਂ ਨੇ ਉਹਦਾ?
ਨਹੀਂ, ਉਹ ਕਿਹਾ ਪਰਚਾ ਦਰਜ ਹੋਵੇ, ਐਸਸੀ ਐਸਟੀ ਐਕਟ ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ।
ਜੀ।
ਜੋ ਉਹਨਾਂ ਨੇ ਹੁਣ ਤੱਕ ਜਿਹੜੀ ਸਰਕਾਰ ਨੂੰ ਜਿਹੜਾ ਚੂਨਾ ਲਾਇਆ ਹੈ, ਸਰਕਾਰ ਨੂੰ ਜਿਹੜਾ ਪੈਸਾ ਖਾਧਾ ਉਹ ਰਿਕਵਰੀ ਹੋਣਾ ਚਾਹੀਦਾ, ਸਰਕਾਰ ਕਰੇ ਰਿਕਵਰੀ, ਪਰਚਾ ਦਰਜ ਕਰੇ ਕਿ ਜਦੋਂ ਤੂੰ ਇਸ ਜਾਤ ਦਾ ਹੀ ਹੈ ਨਹੀਂਗਾ ਤੇ ਤੂੰ ਆ ਜਾਤੀ ਸਰਟੀਫਿਕੇਟ ਲਾ ਕੇ ਕਿੱਦਾਂ ਨੌਕਰੀ ਲੈ ਲਈ? ਸੋ ਜਿਹੜੀ ਜਦੋਂ ਇੱਥੇ ਨੌਕਰੀ ਲੈਣੀ ਹੁੰਦੀ ਐਸਸੀ ਸਰਟੀਫਿਕੇਟ ਲਾ ਕੇ, ਉਦੋਂ ਤਾਂ ਇਹਨਾਂ ਨੂੰ ਸਮੈਲ ਨਹੀਂ ਆਉਂਦੀ, ਉਦੋਂ ਤਾਂ ਆਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ, ਆਰਕਸ਼ਣ, ਠੀਕ ਹੈ। ਤੇ ਜੇ ਕੋਈ ਹੋਰ ਐਸਸੀ ਜਿਹਦਾ ਹੱਕ ਬਣਦਾ ਉਹ ਲੈਂਦਾ, ਉੱਥੇ ਫਿਰ ਅਸੀਂ ਕਹਿ ਦਿੰਨੇ ਆ ਕਿ ਐਸਸੀ ਕੋਟੇ ਚੋਂ ਆਇਆ।
ਜੀ, ਇਹ ਸਨ ਸਾਡੇ ਨਾਲ ਭੀਮ ਕ੍ਰਾਂਤੀ ਸੰਸਥਾਪਕ ਅਸ਼ੋਕ ਮਹਿੰਦਰਾ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਜੀ ਸਮਾਂ ਦੇਣ ਲਈ। ਮਹਿੰਦਰਾ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਵੀ।
ਸਮਾਂ ਦੇਣ ਲਈ। ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਭਾਰਤ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਗੁਰਦੀਪ ਜੀ, ਤੇ ਸਮਾਜਿਕ ਮੁੱਦੇ ਚੈਨਲ ਸਾਰੇ ਸਾਥੀ ਜਿਹੜਾ ਦੇਖ ਰਹੇ ਆ, ਜਿਹੜੀ ਗੱਲਬਾਤ ਜਿਹੜੀ ਆਪਣੀ ਹੋਈ ਹੈ, ਉਮੀਦ ਹੈ ਕਿ ਸਾਰੇ ਸਾਥੀ ਇਸ ਆਪਣੀ ਹੋਈ ਗੱਲਬਾਤ ਨੂੰ ਦੇਖਣਗੇ ਤੇ ਆਪਣੇ ਕਮੈਂਟ ਦੇ ਵਿੱਚ ਦੇਣਗੇ ਕਿ ਕੀ ਸਮਾਜ ਦੇ ਵਿੱਚ ਚੱਲਦਾ। ਸੋ ਸਮਾਜਿਕ ਮੁੱਦੇ ਚੈਨਲ ਤੇ ਦੇਖਦੇ ਆ ਕੀ ਆਪਣੀ ਰਾਏ ਸਾਥੀ ਰੱਖਦੇ ਆ। ਧੰਨਵਾਦ ਜੀ।
ਜੀ ਸਾਥੀਓ, ਜੈ ਭੀਮ, ਜੈ ਭਾਰਤ ਜੀ।